ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ, Prabh Sidhu channel ਤੇ ਸਾਰਿਆਂ ਦਾ ਸਵਾਗਤ ਹੈ। ਆਪਾਂ ਤੁਹਾਨੂੰ ਦਿਖਾਵਾਂਗੇ ਬਲੌਕ, ਬੱਚੇ ਚੌੜ ਕਰਦੇ ਨੇ, ਲੜਦੇ ਨੇ, ਗੁੜੀਆਂ ਨੇ, ਬਾਕੀ ਆ ਗੁੜੀਆਂ ਬੈਠੀਆਂ ਨੇ, ਪੁੱਛ ਲਓ ਆ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਆਏ ਹੋ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ।
ਤੇ ਇਹ ਕੁੜੀਆਂ ਨੇ ਆਪ ਚ ਡਾਂਗਾਂ ਨਾਲ ਬਹੁਤ ਲੜੀਆਂ ਨੇ, ਤੁਹਾਨੂੰ ਬਲੌਕ 'ਚ ਦਿਖਾਵਾਂਗੇ, ਬਲੌਕ ਦੇਖਿਓ ਕਿਵੇਂ ਲੜ ਰਹੀਆਂ ਨੇ, ਕੋਈ ਕਿਹਨੂੰ ਧੱਕਾ ਮਾਰ ਰਹੀ ਹੈ, ਕੋਈ ਕਿਹਨੂੰ ਧੱਕਾ ਮਾਰ ਰਹੀ ਹੈ, ਇਹ ਚੱਲ ਰਿਹਾ ਕੰਮ ਜੀ। ਤੇ ਆਪਣੇ ਲਵੇ ਤੁਹਾਨੂੰ ਵੀਡੀਓ ਦਿਖਾਵਾਂਗੇ, ਵਿੱਚੇ ਭੂਤਾਂ ਵੀ ਬਣੀਆਂ ਹੋਈਆਂ ਨੇ,
ਉਹ ਛਿਪਕਲੀ ਆ ਗਈ ਜੀ। ਆ ਪਿੱਛੇ ਛਿਪਕਲੀ ਵੀ ਆ ਗਈ।
ਉਹ ਸਾਡੇ ਚ ਬਾਬਾ ਆਉਂਦਾ, ਜੇ ਕਿਸੇ ਨੇ ਆਪਦੇ ਕਾਸਰ ਕੁਸਰ ਕਢਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ।
ਇਹਨਾਂ 'ਚ ਭੂਤਾਂ ਆ ਗਈਆਂ ਦੀਆਂ। ਤੇ ਤੁਸੀਂ ਸਾਰਾ ਬਲੌਗ ਦੇਖਿਓ ਧਿਆਨ ਨਾਲ ਜੀ। ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।
ਸਤਿ ਸ਼੍ਰੀ ਅਕਾਲ।
ਖਰੀਆਂ ਦੀਆਂ ਗੱਲਾਂ ਕਰਦੀ, ਤੇਰੇ ਮਾਰ ਕੇ ਰਾੜਾ ਕਰਦੀ, ਕਵੀ ਕਰੀਆਂ ਗੱਲਾਂ ਕਰਦੀ। ਮੈਂ ਬਚਨ ਸ਼ੇਖ ਨੂੰ ਕਰਦੀ ਵੇ ਹੁਣ ਹਾਜ਼ਰ ਹੋ ਜਾ। ਕਿਹੜੇ ਨੂੰ ਲਾ ਦੇ ਬਾਬਾ ਬਾਰੋ ਜੀ, ਆਵੇ ਲਾ ਕੇ ਤੁਰ ਗਿਆ, ਕਿਹੜੇ ਨੂੰ ਲਾ ਦੇ ਬਾਬਾ।
ਆਣ ਕੇ ਰੌਲਾ ਪਾ ਰੱਖੇ ਨੇ, ਕਾਹ ਫਿਰਦਾ ਜਵਾਕ ਜਿਹਾ, ਸਾਰਾ ਦਿਨ ਚੌੜ ਕਰਨੋਂ ਹਟਦਾ। ਉਹ ਫਿਰਦੀਆਂ ਨੇ ਕੁੜੀਆਂ, ਦੋ ਕੁੜੀਆਂ ਉਹ ਫਿਰਦੀਆਂ ਨੇ, ਇੱਕ ਉਹ ਜਾਂਦੀ ਆ, ਨਾਨਕੇ ਆ ਰਹੀਆਂ ਨੇ, ਰੌਲਾ ਪਾ ਰੱਖਿਆ। ਆਹ ਕੁੜੀ ਦਾ ਪਿੰਡੀ ਆ ਤਾਂ ਪਤੀ ਆ, ਇੱਕ ਉਹ ਖੜੀ ਆ ਕੁੜੀ ਨਾਨਕੇ ਆਈ ਆ, ਇੱਕ ਇੱਧਰ ਲੁੱਕ ਗਈ ਉਹ ਆਪਦੀ ਮਾਸੀ ਲਵੇ, ਇੱਕ ਆਹ ਖੜਿਆ ਜਵਾਕ ਜਿਹਾ ਜੀ, ਇੰਨੀ ਚੌੜ ਕਰਦਾ ਵੀ ਨਾ ਕਰਦਾ। ਆਹ ਕੁੜੀ ਤੇ ਸਾਡੇ ਪਿੰਡ ਦੀ ਉਹ ਆ, ਹਰਮਨ ਗੁਰਮਨ ਆ, ਆਹ ਉਹ ਹਰਮਨ ਬੈਠੀ ਹੈ ਜੀ। ਆਹ ਕੁੜੀ ਵੀ ਨਾਨਕੇ, ਉਹ ਭੱਜ ਗਈ, ਉਹ ਦੇਖ, ਆਹ ਆਹ ਬਾਹਲੀ ਲੱਥ ਆ ਜੀ, ਇੰਨੀ ਲੱਥ ਆ ਨਾ ਜੀ, ਕਿੰਨੀ ਵੀ ਨਾ ਕਹਿ ਦੋ ਜੀ।
ਬਈ ਆਈ ਹੋਈ ਹੈ ਸੌਰੋ ਦੀ ਆ ਸਾਡੇ ਆਈ ਹੋਈਆਂ
ਤੇ ਇਹ ਆਹ ਕੁੜੀਆਂ ਸਾਡੀਆਂ ਨੇ ਜੀ, ਸਾਡੇ ਉਰੇ ਆਈਆਂ ਹੋਈਆਂ ਨੇ। ਉਹ ਫਿਰਦੀਆਂ ਕੁੜੀਆਂ ਦੋ ਤਿੰਨ ਨੇ,
ਇਹਨਾਂ ਦਾ ਮੋਟਾ ਨਾ ਕਿ ਸਿਆਣੀਆਂ ਗੀਆਂ।
ਇੱਕ ਕੁੜੀ ਉਹ ਫਿਰਦੀ ਹੈ ਜੀ, ਨਾਨਕੇ ਆਈ ਹੋਈ ਆ, ਮਤਲਬ ਪਾਤਾ ਥੌਲਾ।
ਇਹਦਾ ਦਿਮਾਗ ਨਾ ਕਈ ਟਾਈਮ ਚੱਲ ਰਹੀ ਆ।
ਤੇ ਇੱਕ ਉਹ ਉਹ ਕੁੜੀ ਮਗਰ ਆਉਂਦੀ ਆ, ਉਹ ਜਵਾਕੜੀ ਤੇ ਸਾਡੀ ਹੋਈ ਆ ਜੀ।
ਦੇਖੋ ਜੀ, ਇਹਦਾ ਥੋੜਾ ਦਿਮਾਗ, ਇਹ ਥੋੜਾ ਦਿਮਾਗ ਹਿੱਲਿਆ ਹੋਇਆ ਜੀ ਉਹ ਕੁੜੀ ਦਾ, ਉਹਨੂੰ ਮਾੜਾ
ਆ ਵੀ ਹੈਗੇ ਤਾਂ ਸਾਡੀਆਂ ਨੇ, ਗੱਲ ਕਰੇ ਆਪਦੇ ਨਾਨਕੇ ਆਈਆਂ ਹੋਈਆਂ ਨੇ ਜੀ। ਇੰਨੀ ਚੌੜ ਕਰਦੇ ਨੇ ਜਵਾਕ ਜੀ ਨਾ ਜੀ, ਕਿੰਨੀ ਵੀ ਨਾ ਕਹਿ ਦੋ। ਉਹ ਲੁਕੀ ਜਾਂਦੀ ਹੁਣ। ਆਹ ਇੱਕ ਆਹ ਤਾਂ ਬਾਹਲੀ ਲੱਥ ਆ ਜੀ ਕੁੜੀ ਆ, ਆਹ ਫਿਰਦੀ ਇੱਕ ਨਬੂ, ਨਬੂ ਕਹਿੰਦੇ ਨੇ ਤੈਨੂੰ।
ਉਹ ਫਿਰਦੀ ਵੱਡੀ ਕੁੜੀ, ਉਹ ਫਿਰਦੀ ਜਿਹਦੇ ਜਵਾਕ ਨੇ।
ਇੱਕ ਆਹ ਖੜਿਆ ਜੀ, ਆਹ ਦੇਖ ਲਓ ਪਹਿਲਾਂ ਜੂੜਾ ਦੇਖਿਓ ਜੀ, ਨਾ ਨਾ ਆਵੇ ਨਾ ਕਰੇ, ਮਤਲਬ ਜਿੱਦੇ ਦਾ ਇਹ ਨਾਨਕੇ ਆਇਆ ਨਹਾਤੀ ਨਹੀਂ ਹੈਗਾ ਮਾਂ ਦਾ ਪੁੱਤ,
ਇਹਨੂੰ ਖੋਲ ਲਓ। ਇਹ ਕਹਿੰਦੀ ਸੀ ਪਾਣੀ ਵੀ ਲਾਉਣੀ ਕਰਦੇ, ਸਾਡੇ ਇਨਫੈਕਸ਼ਨ ਹੋ ਜਾਂਦੀ ਆ।
ਇਹ ਨਹਾਉਂਦੀ ਨਹੀਂ ਹੈਗਾ ਜੀ ਜਿੱਦੇ ਦਾ ਨਾਨਕੇ ਆਇਆ, ਨਹਾਉਂਦੀ ਨਹੀਂ।
ਗੱਪੀ ਇੰਨਾ ਥੋੜਾ ਦਿਮਾਗ 'ਚ ਫਾਲਟ ਆ।
ਆਹ ਕੁੜੀ ਆਹ ਦੇਖੋ ਜੀ, ਆਹ ਕੁੜੀ ਵੀ ਬਹੁਤ ਚੌੜ ਕਰਦੀ ਹੈਗੀ, ਇੰਨੀ ਚੌੜ ਕਰਦੀ ਹੈ ਕੁੜੀ।
ਇਹ ਉਰੇ ਆ, ਇਹਨੂੰ ਮੇਰਾ ਤਾਂ ਨਹੀਂ ਕਹਿੰਦੀ ਵੀ ਇੱਧਰ
ਉਹ ਫਿਰਦੀ ਹੈ ਜੀ, ਆਹ ਫਿਰ ਲੁਕ ਗਈ ਜੀ, ਦੇਖੋ ਕੁੜੀ ਜੀ। ਆਹ ਮੁੰਡਾ ਸਾਰਾ ਦਿਨ ਮੋਬਾਈਲ 'ਤੇ ਹੀ ਲੱਗਿਆ ਰਹਿੰਦਾ ਜੀ, ਮਾਂ ਦਾ ਪੁੱਤ ਨੂੰ ਹੋਰ ਕੋਈ ਕੰਮ ਹੀ ਨਹੀਂ। ਮਤਲਬ ਵਾਈਫਾਈ ਚਲਾ ਰੱਖਿਆ ਕਿਸੇ ਦਾ, ਪਤਾ ਨਹੀਂ ਕਿਹਦੇ ਵਾਈਫਾਈ 'ਤੇ ਬੈਠਾ ਜੀ।
ਆ ਮਾੜੇ ਜਿਹਾ ਅਸੀਂ ਕਰਦੇ ਸਟਾਰਟ।
ਆਹ ਦੇਖੋ ਟਰੈਕਟਰ 'ਤੇ ਬੈਠਾ ਜੀ। ਆਹ ਇੱਧਰ ਦੇਖ ਲਓ ਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ।
ਥੋੜ੍ਹੀ ਜਿਹੀ ਪਾਵਾਂਗੇ, ਚੱਲ ਰਹੀ ਆ। ਉਹ ਗੁੰਮਾ ਫਿਰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ
ਆ ਗਈ ਲੱਤ ਕੁੜੀ ਪੂਰੀ ਜੀ। ਆਹ ਦੇਖੋ ਢੀਠ ਜੀ, ਢੀਠ ਆ ਜੀ ਪੂਰੀ ਢੀਠ।
ਮੈਂ ਦੱਸਦੀ ਚੱਲ ਚੁੱਪ ਬਈ। ਇਹ ਉਹਦੇ ਦੇ ਚਾਰ ਪੰਜ ਨਿਆਣੇ ਨੇ ਜਿਹੜੇ ਸਾਡੇ ਉਹਦੇ ਦੇ ਪਿੰਡਾਂ ਵਾਲੇ ਨੇ, ਇਹ ਭਰਨਾ ਆਉਂਦੇ ਨਹੀਂ, ਕਹਿੰਦੇ ਸਾਡੇ ਇਨਫੈਕਸ਼ਨ ਹੋ ਜਾਂਦੀ, ਪਾਣੀ ਬਦਲ ਹੋ ਜੂ। ਉਹ ਕੁੜੀ ਦੇਖੋ ਜੀ, ਉਹ ਦੇਖੋ ਚਾਰ ਦਿਨਾਂ ਦੇ ਆ ਕੱਪੜੇ ਉਹੀ ਪਾ ਰੱਖੇ ਨੇ ਪੂਰੇ, ਕੱਪੜੇ ਵੀ ਬਾਹਰ।
ਨਾ ਬਈ ਆਈ ਕੋਈ ਬਾਹਰ।
ਦੇਖੋ ਜੀ, ਲੜ ਪਏ, ਲੜ ਪਈਆਂ ਜੀ। ਡਾਂਗਾ ਚੱਕ ਲਓ, ਡਾਂਗਾ, ਡਾਂਗਾ ਚੱਕ ਲਓ। ਅੱਜ ਜਵਾਕ ਜੇ ਲੜ ਪਏ ਜੀ। ਇੱਕ ਆ ਫਿਰਦੇ, ਡਾਂਗਾ ਚੱਕ ਲਓ, ਡਾਂਗਾ, ਲੜ ਪਏ ਜੀ। ਆਹ ਦੇਖੋ ਜੀ, ਡਾਂਗਾ ਚੱਕ ਲੀਆਂ, ਲੜ ਪਈਆਂ ਹੁਣ ਪੂਰੀਆਂ ਲੜ ਪਈਆਂ ਜੀ। ਚੱਲ ਪਿਆ ਕੰਮ ਜੀ। ਆਪ ਚ ਲੜ ਪਈਆਂ ਕੁੜੀਆਂ ਦੇਖੋ ਜੀ। ਹੁਣ ਆ ਫਿਰ ਸਾਡੇ ਗੁਰਮਨ ਜੀ। ਗੁਰਮਨ ਕਹਿੰਦੀ ਮੈਂ ਨਾਨਕੇ ਜਾਂਦੀ ਨਹੀਂ, ਗਈ ਨਹੀਂ। ਇਹਦਾ ਕਹਿੰਦੀ ਮੈਂ ਪਿੰਡੀ ਰਹੂੰਗੀ ਛੁੱਟੀਆਂ।
ਜਾ ਆਈ ਪੰਜ ਦਿਨ ਆਈ।
ਜਾਏ। ਅੱਛਾ, ਜਾਏ ਜੀ।
ਮੈਂ ਨਹੀਂ ਆਈ, ਸਿਆਣੀ ਕੁੜੀ।
ਇਹ ਇਹ ਕਹਿੰਦੀ ਮੈਂ ਗਈ ਨਹੀਂ ਹੈਗੀ ਜੀ।
ਆਹ ਬਿਮਾਰ ਸੀ ਤਾਂ ਕਰਕੇ।
ਆ ਆ ਜਾਂਦਾ, ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ। ਆ ਡਾਂ ਡੰਡਾ ਚੱਕੀ ਫਿਰਦੇ ਨਾਨਕੇ ਆ ਗਏ ਉਹਦੇ ਮੰਨ ਕੇ ਨਾ ਨਾਨਕਿਆਂ ਦੇ ਦੇਖ ਲਾ। ਉਹ ਇਹਨੂੰ ਛੱਤਰ ਛੱਤਰ ਖਾਣ ਦੀ ਵਾਲੀ ਆਦਤ ਆ ਜੀ ਇਹਨੂੰ, ਲਫੇੜੇ ਲਫੂੜੇ ਸਾਰਾ ਦਿਨ ਖਾਂਦੀ ਰਹਿੰਦੀ ਹੈ ਜੀ ਇਹ। ਆਹ ਕੁੜੀ ਸਾਹਪੁਰ ਤੋਂ ਆ ਜੀ।
ਦਿਮਾਗ 'ਚ
ਅੱਛੀ ਜਾਂਦੀ ਹੈ, ਪਤਾ ਨਹੀਂ ਕੀ ਹੋ ਰਿਹਾ। ਲੈ ਲੈ, ਹਟਦੀ ਹੋਣੀ।
ਹੋਰ ਮੈਂ ਰੋਣ ਲੱਗ ਜਾਈ।
ਇੱਕ ਆਹ ਦੇਖ, ਆਹ ਉਰੇ ਹੁਣ ਕਾਲ ਮਜਾਰੇ ਦੀ ਆ ਫਿਰਦੇ ਕਿ ਲੁੱਕ ਗਏ, ਉਹ ਲੁੱਕ ਗਈ ਜੀ। ਆਹ ਤਾਂ ਵਾਲੀ ਢੀਠ ਆ ਜੀ।
ਬਈ ਇਹਨੇ ਸਾਨੂੰ ਤੰਗ ਕਰਕੇ ਕਰੇ ਕਹਿੰਦੇ ਕੁਛ ਬਣਾ ਕੇ ਦੇ, ਕਦੇ ਕੁਛ। ਮੇਰੇ ਦਿਮਾਗ 'ਚ ਨਹੀਂ
ਫੜਾ ਲਹੂ ਮੇਰੇ ਕੇ ਕਾਲ।